ਉਹੀ ਹੋਇਆ ਜਿਹਨੇ ਭਰੋਸਾ ਕੀਤਾ। ਕਹਿਣ ਲੱਗੇ, ਔਰੰਗਜ਼ੇਬ ਨੇ ਮੁਸਲਮਾਨ ਹੁੰਦਿਆਂ ਕੁਰਾਨ ਦੀਆਂ ਝੂਠੀਆਂ ਕਸਮਾਂ ਚੁੱਕੀਆਂ ਤੇ ਗੁਰੂ ਗੋਬਿੰਦ ਸਿੰਘ ਜੀ ਦਾ ਕੋਈ ਕੁਰਾਨ ਗ੍ਰੰਥ ਤੇ ਨਹੀਂ, ਪਰ ਉਹਨਾਂ ਭਰੋਸਾ ਕਰਕੇ ਅਨੰਦਪੁਰ ਛੱਡ ਦਿੱਤਾ। ਦੱਸੋ ਮੈਨੂੰ, ਕੁਰਾਨ ਦਾ ਸਤਿਕਾਰ ਗੁਰੂ ਗੋਬਿੰਦ ਸਿੰਘ ਨੇ ਕੀਤਾ ਕਿ ਔਰੰਗਜ਼ੇਬ ਨੇ ਕੀਤਾ? ਕਹਿਣ ਲੱਗੇ, ਗੁਰੂ ਗੋਬਿੰਦ ਸਿੰਘ ਨੇ ਕੀਤਾ। ਵੈਸੇ ਸਿੱਖ ਧਰਮ ਐਸਾ ਹੈ, ਇਹਨੂੰ ਕੋਈ ਧਿਆਨ ਨਾਲ ਵੇਖੇ ਤੇ ਸਹੀ, ਲੋਕੀ ਦੂਰੋਂ ਦੂਰੋਂ ਵੇਖਦੇ ਨੇ, ਨੇੜਿਓਂ ਆ ਕੇ ਨਹੀਂ ਵੇਖਦੇ। ਇਹ ਧਰਮ ਐਸਾ ਹੈ ਜਿਹੜਾ ਦੂਸਰੇ ਦੇ ਧਾਰਮਿਕ ਚਿੰਨ੍ਹਾਂ ਲਈ ਵੀ ਆਪਣਾ ਸਿਰ ਵਾਰ ਦਿੰਦਾ। ਕੋਈ ਤਿਲਕ ਨਹੀਂ ਸਨ ਲਾਉਂਦੇ, ਕੋਈ ਜੰਜੂ ਨਹੀਂ ਸਨ ਪਹਿਨਦੇ, ਪਰ ਕਿਹਾ ਸਿਰ ਦੇ ਦਿਆਂਗਾ। ਔਰੰਗਜ਼ੇਬ ਨੇ ਆਖਿਆ, ਸਤਿਗੁਰੂ ਜੀ, ਅਸੀਂ ਦੀਨ ਦੇ ਝੰਡੇ ਝੁਲਾ ਦਿਆਂਗੇ। ਗੁਰਾਂ ਆਖਿਆ, ਸ਼ਾਹ ਜੀ ਵੇਖ ਲੈਣਾ, ਅਸੀਂ ਦੋਵਾਂ ਤੋਂ ਤਿੰਨ ਬਣਾ ਦਿਆਂਗੇ। ਔਰੰਗਜ਼ੇਬ ਨੇ ਆਖਿਆ, ਮੰਦਰਾਂ ਚੋਂ ਅਸੀਂ ਗੁਰੂ ਜੀ ਜੋਤਾਂ ਬੁਝਾ ਦਿਆਂਗੇ। ਗੁਰਾਂ ਆਖਿਆ, ਆਪਣਾ ਖੂਨ ਪਾ ਕੇ ਇੱਕ ਨਵੀਂ ਹੀ ਜੋਤ ਜਗਾ ਦਿਆਂਗੇ। ਔਰੰਗਜ਼ੇਬ ਨੇ ਆਖਿਆ, ਦਿਨਾਂ ਅੰਦਰ ਅਸੀਂ ਸਭ ਦੇ ਜੰਜੂ ਲੁਹਾ ਦਿਆਂਗੇ। ਗੁਰਾਂ ਆਖਿਆ, ਆਪਣੀਆਂ ਆਂਦਰਾਂ ਦਾ ਅਸੀਂ ਫੇਰ ਮੁੜ ਕੇ ਜੰਜੂ ਪਾ ਦਿਆਂਗੇ। ਔਰੰਗਜ਼ੇਬ ਨੇ ਆਖਿਆ, ਆਰਤੀ ਦੇ ਅਸੀਂ ਗੁਰੂ ਜੀ ਥਾਲ ਤੁੜਵਾ ਦਿਆਂਗੇ। ਗੁਰਾਂ ਆਖਿਆ, ਆਪਣੀ ਖੋਪਰੀ ਦਾ ਇੱਕ ਨਵਾਂ ਹੀ ਥਾਲ ਬਣਾ ਦਿਆਂਗੇ। ਔਰੰਗਜ਼ੇਬ ਨੇ ਆਖਿਆ।